ਗੁਰਦਾਸਪੁਰ ਵਿੱਚ ਇਸ ਟਾਈਮ ਸਿਚੁਏਸ਼ਨ ਫਿਲਹਾਲ ਨਾਰਮਲ ਹੈ। ਸੋ ਅਸੀਂ ਅਹ, ਅੱਜ ਰਾਤ ਨੌਂ ਤੋਂ ਸਾਢੇ ਨੌਂ ਵਜੇ ਮੌਕ ਡਰਿਲ ਬਲੈਕਆਊਟ ਦੀ ਕਰਨ ਜਾ ਰਹੇ ਹਾਂ as per government instructions, so that ਲੋਕਾਂ ਨੂੰ ਸੇਫਟੀ ਬਾਰੇ ਸੈਂਸਿਟਾਈਜ਼ ਕੀਤਾ ਜਾ ਸਕੇ, since it is a border district. ਇਸ ਦੇ ਨਾਲ ਹੀ ਸਾਡੇ ਸਿਵਲ ਡਿਫੈਂਸ ਟੀਮਸ ਨੇ ਸਕੂਲਸ ਦੇ ਵਿੱਚ ਐਂਡ ਹਸਪੀਟਲਸ ਦੇ ਵਿੱਚ ਟ੍ਰੇਨਿੰਗ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਦੇ ਰਹੇ ਨੇ ਲੋਕਾਂ ਨੂੰ ਐਮਰਜੈਂਸੀ ਦੇ ਵਿੱਚ ਸੇਫਟੀ ਮੈਜਰਸ ਅਡਾਪਟ ਕਰਨ ਸੰਬੰਧੀ। ਸੋ ਇਸ ਦੇ ਨਾਲ ਹੀ ਮੈਂ ਅਹ, ਸਮੂਹ ਡਿਸਟ੍ਰਿਕਟ ਦੇ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਕਿਸੇ ਚੀਜ਼ ਦੀ ਘਬਰਾਉਣ ਦੀ ਲੋੜ ਨਹੀਂ, ਕਿਸੇ ਚੀਜ਼ ਤੋਂ ਘਬਰਾਉਣ ਦੀ ਲੋੜ ਨਹੀਂ, because situation is normal. ਅਸੀਂ ਜੋ ਵੀ ਡਰਿਲ ਕਰਨ ਜਾ ਰਹੇ ਹਾਂ, ਇਹ ਟੋਟਲੀ ਸਾਰਿਆਂ ਦੀ ਸੇਫਟੀ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਡਰਿਲ ਕਰਨ ਜਾ ਰਹੇ ਹਾਂ। ਤੇ ਮੈਂ ਅਪੀਲ ਅਪੀਲ ਕਰਦਾ ਹਾਂ ਕਿ ਇਸ ਦੇ ਵਿੱਚ ਸਾਰੇ ਹੀ ਸਮੂਹ ਸ਼ਹਿਰ ਵਾਸੀ ਤੇ ਬਾਕੀ ਲੋਕ ਇਸ ਵਿੱਚ ਸਹਿਯੋਗ ਦੇਣ।
ਸਰ, ਬਾਰਡਰ ਦੇ ਪਿੰਡਾਂ ਦੇ ਮਾਹੌਲ ਕਿਵੇਂ ਲੱਗਾ ਲੋਕਾਂ ਨੂੰ?
It's normal, it's normal.
Sir, ਜਿਸ ਤਰ੍ਹਾਂ ਕਰਤਾਰਪੁਰ ਕੋਰੀਡੋਰ ਵਾਲੀ ਅੱਜ ਯਾਤਰਾ ਬੰਦ ਕੀਤੀ ਸੀ, ਉਸ ਤੋਂ ਅੱਗੇ ਕੋਈ ਰਿਵਿਊ ਹੋਇਆ ਸਰ ਜਾਂ ਕੋਈ?
ਅਹ ਫਿਲਹਾਲ ਜੋ ਸਵੇਰੇ ਅਸੀਂ ਅਹ, ਉਹਨਾਂ ਦੇ ਬਿਊਰੋ ਆਫ ਇਮੀਗ੍ਰੇਸ਼ਨ ਨਾਲ ਗੱਲ ਕੀਤੀ ਇੱਥੇ ਜਿਹੜਾ ਲੋਕਲ ਆਫੀਸ਼ੀਅਲਸ ਨੇ, ਉਹਨਾਂ ਦੱਸਿਆ ਕਿ ਉਹਨਾਂ ਕੋਲ ਇੱਕ ਦਿਨ ਵਾਸਤੇ ਬੰਦ ਕਰਨ ਦੀ ਇੰਸਟਰਕਸ਼ਨਸ ਨੇ। ਸੋ ਸ਼ਾਮ ਦੇ ਵਕਤ ਦੁਬਾਰਾ ਪਤਾ ਕਰ ਲਾਂਗੇ what are the further instructions.
Sir, ਜਿਹੜੀਆਂ ਅਫਵਾਹਾਂ ਜਿਹੜੀਆਂ ਸੋਸ਼ਲ ਮੀਡੀਆ ਤੇ, ਕੀ ਅਪੀਲ ਹੈ ਜੀ?
ਮੈਂ ਇਹੋ ਅਪੀਲ ਕਰਾਂਗਾ ਕਿ ਅਫਵਾਹਾਂ ਤੇ ਯਕੀਨ ਨਾ ਕਰੋ। ਇਨ ਕੇਸ ਤੁਹਾਨੂੰ ਕੋਈ ਵੀ ਸੂਚਨਾ ਚਾਹੀਦੀ ਹੈ ਤਾਂ ਤੁਸੀਂ ਸਾਡਾ ਜੋ ਹੈਲਪਲਾਈਨ ਨੰਬਰ ਹੈ ਇੱਕ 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 ਦੋ, ਉਸ ਦੇ ਉੱਪਰੋਂ ਅ, ਸਹੀ ਸਿਚੁਏਸ਼ਨ ਬਾਰੇ ਪਤਾ ਕਰ ਸਕਦੇ ਹੋ।
ਸਰ, ਹਾਲਾਤ ਇਸ ਤਰ੍ਹਾਂ ਦੇ ਬੰਦ ਨੇ ਜਾਂ ਮੰਨ ਲਓ ਕਿ ਫਿਰ ਆਪਾਂ ਪ੍ਰਬੰਧ ਕਿਵੇਂ ਸਰ?
ਸਾਡੇ ਪ੍ਰਬੰਧ ਪੂਰੇ ਹੈ। We are ready to meet any emergency.
ਠੀਕ
ਇਹ ਬਾਰਡਰ ਦੇ ਨਾਲ ਲੱਗਦੇ ਸਰ ਪਿੰਡ ਆ, ਉਹਨਾਂ ਨੂੰ ਕੋਈ ਉਠਾਉਣ ਦਾ ਵੀ ਕੋਈ?
ਨਹੀਂ, ਅਜੇ ਤੱਕ ਨਹੀਂ, ਅ- ਅਜੇ ਉਹ ਸਿਚੁਏਸ਼ਨ ਨਹੀਂ ਹੈ ਕਿ ਵੀ ਉਹਨਾਂ ਨੂੰ ਉੱਥੋਂ ਡਿਸਪਲੇਸ ਕੀਤਾ ਜਾ ਸਕੇ।